ਨੀ ਸੁਣ ਪੜ੍ਹੀਏ ਲਿਖੀਏ ਪੌੜੀਏ, ਮਾਂ ਅਨਪੜ੍ਹ ਦੀ ਸਮਝਾ। ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ, ਮੇਰੀਆਂ ਮੱਤਾਂ ਖੂਹ ਵਿੱਚ ਪਾਤੀਆਂ, ਕਿ ਮਾਂ ਨੂੰ ਕੀ ਪਤਾ। ਕਿੱਸੇ ਹੀਰ ਰਾਂਝੇ ਦੇ ਛੱਡ ਕੇ, ਕਿੱਸੇ ਹੀਰ ਰਾਂਝੇ ਦੇ ਛੱਡ ਕੇ, ਕੋਈ ਚੱਜ ਦਾ ਕਰਮ ਕਮਾ। ਸਾਫਾ ਮੈੜਾ ਨਾ ਕਰ ਪਿਓ ਦਾ, ਸਾਫਾ ਮੈੜਾ ਨਾ ਕਰ ਪਿਓ ਦਾ, ਤੋਲੇ ਚਾਟੇ ਖੇਹ ਨਾ ਪਾ। ਨੀ ਤੂੰ ਸਮਝ ਹਕੀਕਤ ਜੱਗ ਦੀ, ਨੀ ਤੂੰ ਸਮਝ ਹਕੀਕਤ ਜੱਗ ਦੀ, ਨਾ ਨੀਵੀਆਂ ਲਈ ਪਵਾ। ਨੀ ਹਰ ਮੋੜ ਤੇ ਵੈਰੀ ਜਿਸਮ ਦੇ, ਨੀ ਹਰ ਮੋੜ ਤੇ ਵੈਰੀ ਜਿਸਮ ਦੇ, ਬਣੀ ਇੱਜ਼ਤ ਕਰਨ ਸਵਾ। ਲੈ ਕੇ ਗੱਡੀ ਤੇ ਦੋ ਝੂਟੜੇ, ਲੈ ਕੇ ਗੱਡੀ ਤੇ ਦੋ ਝੂਟੜੇ, ਜਿਹਨੂੰ ਆਖੇ ਪਿਓ ਵਰਗਾ, ਸੁੱਟ ਜੂ ਪੁੱਤ ਬਗਾਨਾ ਵਰਤ ਕੇ।